ਲਓ ਵੀ 70 ਰੁਪਏ ਮੀਟਰ ਕਾਟ ਪੀਸ।
ਮੀਟਰ ਵਾਲਾ ਆ ਗਿਆ ਜੀ।
ਤੇ ਬਾਕੀ ਐਵੇਂ ਬਹੁਤ ਸਾਰੀ ਵਾਈਟ ਕਲੈਕਸ਼ਨ ਮਿਲ ਜੂ ਨਾ।
ਆ ਵੀ 40 ਰੁਪਏ, ਆ ਵੀ 40 ਰੁਪਏ ਮੀਟਰ ਚ ਤੁਹਾਨੂੰ ਇਹ ਮਿਲ ਜਾਣਾ।
ਆਹ 40 ਰੁਪਏ ਲੈ।
ਆਹ ਲੋ ਦੇਖੋ, ਇਹ ਤੁਹਾਨੂੰ ਆਪਣੇ ਲਈ ਦੁਕਾਨ ਤੇ ਵੀ ਅਵੇਲੇਬਲ ਹੋ ਸਕਦੇ ਨੇ। ਕਲਰ ਇੱਕ ਤੋਂ ਇੱਕ, ਇਹ 'ਚ ਨੈਟ ਹੈ, ਔਰਗੰਜਾ, ਐਵੇਂ ਵਰਕ ਵਾਲੇ। ਆਪਣੇ ਲਈ ਇਕੱਠਾ ਸਟਾਕ ਆਂਦਾ ਫੈਕਟਰੀ ਦਾ। 30 ਰੁਪਏ, 40 ਰੁਪਏ, 50 ਰੁਪਏ ਮੀਟਰ, 2, 2.5, 3, 400 ਹੀ ਸੂਟ ਤਿਆਰ ਕਰਕੇ ਲੈ ਜਾਓ।
ਠੀਕ ਆ। ਲਓ ਜੀ,
ਆਹ ਸ਼ਾਈਨਿੰਗ ਵਾਲਾ ਪਾਰਟੀ ਵੇਅਰ ਸੌਦੇ, ਪੀਸ ਵੀ ਅਵੇਲੇਬਲ ਨੇ ਇਹਦੇ, ਸੂਟ ਵੀ, ਪਰ ਇਸ ਟਾਈਮ।
ਓਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਹਰੇਕ ਐਤਵਾਰ ਨੂੰ ਬਹੁਤ ਵੱਡੀ ਕੱਪੜਿਆਂ ਦੀ ਸੇਲ ਲੱਗਦੀ ਆ ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਅੱਜ ਕੱਪੜਾ। ਤੇ ਚੱਲਦੇ ਆ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਆ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਸ਼ਹਿਰ ਮਲੇਰਕੋਟਲੇ ਦੀ ਸੇਲ। ਲਓ ਜੀ, ਦਿਖਾਉਣੇ ਆ ਤੁਹਾਨੂੰ ਅੱਜ ਆਪਾਂ ਸ਼ਹਿਰ ਮਲੇਰਕੋਟਲੇ ਦੀ ਸੇਲ ਤੇ ਐਵੇਂ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਜਿਵੇਂ ਆਹ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਬੱਚਿਆਂ ਦੇ ਕੱਪੜੇ ਹੋ ਗਏ, ਚੂੜੀਆਂ ਹੋ ਗਈਆਂ ਜਿਵੇਂ ਅੱਗੇ ਹੈ ਨਾ, ਆਹ ਚੂੜੀਆਂ ਮਿਲ ਜਾਣਗੀਆਂ। ਤੇ ਚੱਲਦੇ ਆ ਅੱਗੇ ਹੋਰ ਦਿਖਾਉਣਾ ਤੁਹਾਨੂੰ ਹਨਾ। ਲਓ ਜੀ, ਕੀ ਰੇਟ ਆ ਬਾਈ ਚੂੜੀ ਦਾ? 40 ਰੁਪਏ। ਲਓ ਜੀ, 40 ਰੁਪਏ।
200 ਵਾਲੀ,
ਆ 200 ਹੈ, ਜਿਹੜੀ ਮਰਜ਼ੀ।
ਇਹ ਸਾਰਾ ਕੁਝ 200 ਚ ਮਿਲ ਜਾਣਾ। ਆਹ 150 ਵਾਲੀਆਂ ਪਈਆਂ।
ਤੇ ਆਹ 150 ਵਾਲੀਆਂ। ਲਓ ਵੀ, ਆਹ 2-200 ਦੀਆਂ Malerkotla Sunday sale ਦੇ ਵਿੱਚ। ਆਹ 150 ਦੀਆਂ। ਤੇ ਬਾਕੀ ਐਵੇਂ ਸਾਰੀਆਂ ਚੱਪਲਾਂ ਵਗੈਰਾ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਆ ਕਲੈਕਸ਼ਨ ਹੋਰ, ਸੂਟ ਵਗੈਰਾ ਵੀ ਤੁਹਾਨੂੰ ਦਿਖਾਵਾਂਗੇ।
50 ਵਿੱਚ ਰੀਟਾ ਤੱਕ ਵੀ ਤੁਹਾਨੂੰ 50 ਰੁਪਏ ਦੀ ਮਿਲ ਜੂਗੀ ਰੀਟਾ ਤੱਕ।
ਓਕੇ ਓਕੇ।
ਉਹ ਪਈਆਂ ਚੱਪਲਾਂ,
ਲਓ ਜੀ, ਆਹ ਰੀਟਾ ਵਗੈਰਾ ਹੋ ਗਈਆਂ 50-50 ਰੁਪਏ ਦੀਆਂ ਨਾ। ਲਓ ਜੀ, ਠੀਕ ਆ, ਠੀਕ ਆ ਜੀ।
ਆਹ ਪਿੱਛੇ ਪਈਆਂ ਚੱਪਲਾਂ,
ਲਓ ਜੀ,
ਆਹ ਇਹਦੇ ਪਿੱਛੇ ਪਈਆਂ
ਲਓ
ਇੱਧਰ ਸਭ 100 ਦੀ।
ਠੀਕ ਆ। ਆਹ 100 ਰੁਪਏ ਹੈ ਜੀ, ਆਹ 100 ਰੁਪਏ ਹੈ ਜੀ ਸਾਰਾ। ਲਓ ਜੀ, ਆਹ ਦੇਖੋ ਸਾਰਾ ਇੱਧਰ।
ਪੰਜਾਬੀ ਜੁੱਤੀ
ਠੀਕ ਹੈ ਜੀ, ਪੰਜਾਬੀ ਜੁੱਤੀ 150। ਲਓ ਵੀ, 150-150 ਦੀ ਟੀ-ਸ਼ਰਟਾਂ।
ਆਹ 150-150 ਨੂੰ ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ। ਆਹ ਦੇਖੋ
ਲਓ ਜੀ, ਆਹ 150-150 ਦੀਆਂ। ਤੇ ਬਾਕੀ ਆਹ ਅੱਗੇ ਆ ਗਏ ਕਲਿੱਪਰ ਵਗੈਰਾ ਹੋਵੇ ਜਿਵੇਂ ਹਨਾ ਸਾਰੇ। ਲਓ ਜੀ, ਐਵੇਂ ਦਾ ਸਾਰਾ ਤੁਹਾਨੂੰ ਇਹਦਾ ਸਮਾਨ ਮਿਲ ਜਾਣਾ ਸੇਲ ਦੇ ਵਿੱਚੋਂ। ਤੇ ਆਹ ਪਏ ਨੇ ਲਹਿੰਗੇ। ਲਓ ਵੀ ਲਹਿੰਗੇ, ਕੀ ਰੇਟ ਆ ਲਹਿੰਗੇ ਦਾ ਜੀ? ਹੈ 1500। ਲਓ ਵੀ 1500 ਦਾ ਹੈ। ਬਾਕੀ ਆਹ ਦੇਖੋ ਸਾਰਾ ਇੱਧਰ। ਤੇ ਬਾਕੀ ਉਹ ਪਏ ਨੇ ਕਾਫੀ ਨਾ ਉੱਧਰ, ਉਹ 500 ਦਾ। ਲਓ ਜੀ, ਤੇ ਅੱਗੇ ਦੁਪੱਟੇ ਆ ਗਏ ਨਾ।
ਕੁਆਲਿਟੀ ਵੀ ਸੋਹਣੀ ਆ।
ਲਓ ਜੀ, 250 ਦੇ।
ਆਹ ਥੱਲੇ ਵਾਲਾ ਬਾਈ, ਇਹ ਵੀ ਦੁਪੱਟੇ ਦਾ ਇਹ 150 ਦਾ। ਇਹ 150 ਦਾ, ਇਹ 150 ਚ ਮਿਲ ਜਾਣਾ ਜੀ ਤੁਹਾਨੂੰ।
150 ਦੁਪੱਟਾ ਵੀ, ਆ ਵੀ ਦੁਪੱਟਾ ਵੀ 150 ਦਾ। ਤੇ ਆਹ ਸੂਟ।
ਤੇ ਆਹ ਸੂਟ ਵਗੈਰਾ, ਆਹ ਇਹ ਕਿੰਨੇ ਦਾ?
ਲਓ ਵੀ, ਆਹ ਪ੍ਰਿੰਟਡ ਆ ਗਿਆ ਨਾ, ਇਹ 250 ਦਾ, ਇਹ 250 ਦਾ।
ਆਹ 300 ਦਾ ਮਿਲ ਜਾਣਾ ਜੀ। ਆਹ ਇਹ 250 ਚ ਤੁਹਾਨੂੰ ਮਿਲ ਜਾਣਾ ਜੀ। ਆਹ ਬਹੁਤ ਵਧੀਆ ਕੁਆਲਿਟੀ ਚ ਆ, ਰੇਟ ਦੇ ਹਿਸਾਬ ਨਾਲ ਸੇਲ ਵੀ ਆ ਗਏ, ਦੁਪੱਟੇ ਆ ਗਏ, ਉਹ ਵਧੀਆ ਵਧੀਆ।
ਲਓ ਵੀ ਪਲੇਨ ਆ ਗਿਆ ਨਾ ਅੱਗੇ। ਬਾਕੀ ਆਹ ਦੇਖੋ ਅੱਗੇ ਸਾਰਾ, ਤੇ ਆਹ ਪਏ ਨੇ ਤੇ ਦੁਪੱਟੇ ਵਗੈਰਾ ਨਾ ਕਾਫੀ। ਲਓ
ਉਹ ਦੇਖੋ, ਉਹ ਵੀ ਦੁਪੱਟੇ ਬਹੁਤ ਪਏ ਆ। ਆਹ ਦੁਪੱਟਿਆਂ ਤੇ ਵਰਕ ਹੋਇਆ ਹੋਇਆ।
ਬਾਕੀ ਆਹ ਦੇਖੋ ਇੱਧਰ ਸਾਰਾ।
ਲਓ, ਤੇ ਅੱਗੇ ਆ ਗਏ ਆਪਾਂ ਦੁਪੱਟੇ ਦੁਪੱਟੇ ਆ ਗਏ ਨਾ ਸਾਰੇ। ਲਓ ਵੀ, ਇਹ 100 150 100 150 ਐ ਮਿਲ ਜਾਣਾ। ਅੱਗੇ ਆ ਪੰਜਾਬੀ ਜੁੱਤੀ ਆ ਗਈ ਹੈ ਨਾ। ਲਓ ਵੀ, ਤੇ ਆਹ ਬੱਚਿਆਂ ਦੇ ਆ ਗਏ ਅੱਗੇ ਸਾਰੇ। ਆਹ ਪੰਜਾਬੀ ਜੁੱਤੀ ਆ ਗਈ, ਆਹ ਆ ਗਈ ਸਾਰੀ। ਜੁੱਤੀ ਦੀ ਵੈਰਾਈਟੀ ਬਹੁਤ ਆ, ਜੇ ਆਪਾਂ ਗੱਲ ਕਰੀਏ ਸੇਲ ਦੇ ਵਿੱਚ ਤੁਹਾਨੂੰ ਮਿਲ ਜੂਗੀ ਜਿਵੇਂ ਹੈ ਨਾ ਸਾਰੀ ਆ ਦੇਖ ਸਕਦੇ ਹੋ। ਲਓ ਵੀ,
ਆ ਗਈ ਲੇਡੀਜ਼ ਦੀ ਤੇ ਕੁੜੀਆਂ ਲਈ ਵਧੀਆ ਕੰਮ।
ਲਓ ਆ ਦੇਖੋ ਸਾਰਾ। ਤੇ ਆਹ ਬਾਕੀ ਤੁਹਾਨੂੰ ਇੱਧਰ ਕੰਚ ਦੇ ਸਾਰੇ ਗਲਾਸ ਹੋ ਗਏ ਨਾ, ਜਿਵੇਂ ਕੱਪ ਵਗੈਰਾ ਐਵੇਂ ਤੁਹਾਨੂੰ ਸਾਰਾ ਮਿਲ ਜੂ।
ਰੇਟ ਉੱਥੇ 100, 150, 200।
ਲਓ ਲਓ ਵੀ, ਪਰਸ ਵਗੈਰਾ ਆ ਗਏ ਅੱਗੇ ਨਾ, ਬੈਗ ਵਗੈਰਾ ਆ ਗਏ ਸਾਰੇ ਐਵੇਂ। ਤੇ ਬਾਕੀ ਇਹ ਘੜੀਆਂ ਹੋ ਗਈਆਂ। ਆਹ ਦੇਖੋ ਪਰਸ ਨਾ, ਕਿੰਨੀ ਕੁਆਂਟੀਟੀ ਪਈ ਆ।
ਆਹ ਦੇਖੋ
ਬਾਕੀ ਆ ਪਲਾਸਟਿਕ ਦਾ ਸਮਾਨ ਪਿਆ ਸਾਰਾ ਇੱਧਰ। ਲਓ ਵੀ, ਆਹ ਸਾਰਾ ਪਲਾਸਟਿਕ ਦਾ ਸਮਾਨ ਮਿਲ ਜੂ। ਤੇ ਆਹ ਅੱਗੇ ਭਾਂਡੇ ਪਏ ਨੇ।
ਭਾਂਡੇ ਆ ਗਏ, ਬਹੁਤ ਹੀ ਵੱਡੀ ਵੱਡੀ ਸੇਲ ਆਈ ਹੈ।
ਲਓ ਵੀ, ਤੇ ਆਜੋ ਅੱਗੇ ਚੱਲਦੇ ਆ ਹੋਰ ਆਪਾਂ। ਤੇ ਆਹ ਆ ਗਏ ਅੱਗੇ। ਲਓ ਵੀ, ਦੁਪੱਟੇ ਆ ਗਏ ਆ, ਸੂਟ ਆ ਗਏ ਹਨਾ, ਜਿਵੇਂ 250 200, ਜਿਵੇਂ ਪ੍ਰਿੰਟਡ ਸੂਟ ਤੁਹਾਨੂੰ 250 250 ਦਾ ਮਿਲ ਜਾਣਾ।
ਲੇਡੀ ਦੇ ਦੁਪੱਟੇ ਵਗੈਰਾ ਲਗਭਗ ਤੁਹਾਨੂੰ ਦੱਸੇ ਹੀ ਨੇ।
ਲਓ ਵੀ, ਆਹ ਦੇਖੋ ਜਿਵੇਂ ਹਨਾ। ਇਹਦਾ ਕੀ ਰੇਟ ਆ ਜੀ? 100 ਰੁਪਏ ਜੀ। ਲਓ ਜੀ, 100 100 ਰੁਪਏ। ਲਓ
ਕੀ ਰੇਟ ਆ ਵੀਰੇ?
ਲੈ ਵੀ, 40 40 ਰੁਪਏ ਮੀਟਰ ਪਸ਼ਮੀਨਾ ਦਾ ਆ ਪਿਆ ਜਿਵੇਂ ਹਨਾ।
40 ਰੁਪਏ ਮੀਟਰ ਜੇ ਤੁਹਾਨੂੰ ਮਿਲ ਜਾਣਾ, ਕੁਆਲਿਟੀ ਬਹੁਤ ਵਧੀਆ। ਆਓ ਦੇਖੋ, ਆ ਵੀ 40 ਰੁਪਏ ਮੀਟਰ, ਕੱਟ ਪੀਸ ਇਹ ਤੁਹਾਨੂੰ ਮਿਲ ਜਾਣੇ ਨੇ 40 ਰੁਪਏ ਮੀਟਰ ਦੇ ਹਿਸਾਬ ਨਾਲ।
ਲਓ ਵੀ, ਬਾਕੀ ਆਹ ਦੇਖੋ ਅੱਗੇ ਸਾਰਾ।
ਆ ਵੀ ਦੇਖੋ,
ਢੇਰਾਂ ਦੇ ਢੇਰ ਪਏ ਨੇ ਲੈ।
ਇਹ ਫੈਂਸੀ ਫੈਂਸੀ ਕੱਪੜਾ ਕੋਈ ਕਹਿੰਦੇ ਨੇ ਨਾ ਬਾਈ।
ਹਾਂ,
ਦੇਖੋ ਜੀ,
ਕਿਹੜਾ ਫੈਂਸੀ ਦੀ ਹੈ?
ਹਾਂ,
ਓਕੇ ਓਕੇ, 40 ਰੁਪਏ ਮੀਟਰ ਬਈ।
ਇਹ ਸਾਰਾ ਤੁਹਾਨੂੰ ਆਹ 30 ਰੁਪਏ ਜੀ, ਆਹ 30 ਰੁਪਏ ਮੀਟਰ ਮਿਲ ਜਾਣਾ ਜੀ।
ਇਹ 30 ਰੁਪਏ। ਇਹ 30 ਰੁਪਏ ਆ। ਬਾਕੀ ਆਹ ਦੇਖੋ ਇੱਧਰ।
ਦੇਖੋ ਢੇਰ ਪਏ ਹੋਏ ਨੇ। ਆਹ 40 ਰੁਪਏ ਮੀਟਰ ਮਿਲ ਜਾਣਾ।
ਕਿਹੜਾ ਆ? ਆਹ 10 ਰੁਪਏ, 10 ਰੁਪਏ ਦਾ ਪੀਸ। ਆਹ 10 ਰੁਪਏ ਦਾ ਪੀਸ।
ਅੱਛਾ, ਆਹ 10 ਰੁਪਏ ਦਾ ਤੁਹਾਨੂੰ ਪੀਸ ਮਿਲ ਜਾਣਾ ਜੀ।
ਲਓ ਵੀ,
ਦੇਖੋ ਦੁਪੱਟਾ 10 ਰੁਪਏ ਦਾ ਅੱਜ ਕੱਲ੍ਹ 10 ਰੁਪਏ ਦਾ ਪੀਸ ਮਿਲ ਜਾਣਾ।
ਬਾਕੀ ਆਹ ਦੇਖੋ। ਲਓ ਵੀ,
ਇਹ ਵੀ ਤੁਹਾਨੂੰ ਪੀਸ ਜਿਹੜੇ ਇੱਥੇ ਪਏ ਨੇ,
ਚੱਕੋ ਵੀ 10 10 ਰੁਪਏ। ਲਓ ਵੀ,
ਇਹ 10 ਰੁਪਏ 'ਚ ਮਿਲ ਜਾਣਾ ਜੀ ਤੁਹਾਨੂੰ ਸਾਰਾ।
ਐਵੇਂ ਤੁਹਾਨੂੰ ਇਹ ਬਹੁਤ ਸਾਰਾ ਕੱਪੜਾ ਇਹ ਸੇਲ ਤੋਂ ਮਿਲ ਜੂਗਾ।
ਲੋ ਜੀ, ਆਪਾਂ ਵੀਰੇ ਤੁਹਾਨੂੰ ਪਹਿਲਾਂ ਵੀ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਸੀ।
ਹਾਂਜੀ।
ਤੇ ਆਪਣੇ ਲਈ ਆਹ ਦੇਖੋ, ਕੈਮਰਿਕ ਕਾਟਨ ਹੈ ਇਹ। ਇਹਦੇ ਚ ਆਪਣੇ ਲਈ ਕਈ ਡਿਜ਼ਾਈਨ ਨੇ, ਜਿਵੇਂ 1, 2, 3, 4, ਹਲੋ 5, 6। ਵੀਰੇ ਫੇਰੀਆਂ 'ਚ ਜਾਂ ਪਿੰਡਾਂ 'ਚ ਲਓਗੇ ਤੁਸੀਂ ਘੱਟ ਤੋਂ ਘੱਟ 350 400 ਦਾ ਸੂਟ ਹੈ। ਸਾਡੇ ਲਵੇ ਇੱਥੇ ਤੁਹਾਨੂੰ 200 ਦਾ, 250 ਦਾ। ਸ਼ਾਪ ਤੇ ਵੀ ਆਓਗੇ ਤਾਂ ਇਸ ਤੋਂ ਹੋਰ ਵੀ ਪ੍ਰਿੰਟ ਮਿਲਣਗੇ, ਬਲਕਿ ਜੀ ਅਪਕਮਿੰਗ ਹਲੇ ਨਵਾਂ ਮਾਲ ਆਣਾ। ਹੁਣ ਐਕਸਪੋਰਟ ਦੀ ਰਿਓਂਡ ਹੈ, ਲਾਈਨਾਂ ਵਾਲਾ ਮਾਲ ਹੈ। ਔਰ ਕੁਆਲਿਟੀ ਚੈੱਕ ਕਰੋ, ਕੋਈ ਨਾ ਫਟਣ ਵਾਲੀ, ਨਾ ਧੋਏ ਤੇ ਕਿਤੇ ਜਾਣ ਵਾਲੀ ਭਰਾ। ਤੇ ਆਹ ਫੋਇਲ ਪ੍ਰਿੰਟ ਹੈ, ਇਹ ਐਕਸਪੋਰਟ ਵਾਲਾ ਹੁੰਦਾ। ਆਪਣੇ ਲਈ ਸਿਰਫ 50 ਰੁਪਏ ਮੀਟਰ ਔਰ 100 120 ਰੁਪਏ ਮੀਟਰ ਵਾਲੀ ਆਈਟਮ ਹੈ ਇਹ ਫੋਇਲ ਪ੍ਰਿੰਟ। ਫਿਰ ਇੱਕ ਤੋਂ ਇੱਕ ਪ੍ਰਿੰਟ ਆ ਜਾਂਦੇ ਨੇ ਆਪਣੇ ਲਈ ਐ। ਆਹ ਲੈਣਾ ਸਿਰਫ 125 ਰੁਪਏ ਦਾ ਸੂਟ। ਆ ਲਓ,
ਠੀਕ ਆ।
ਆਹ ਰਿਓਨ ਆ ਗਈ, ਵਧੀਆ।
ਸੂਟ ਨੇ ਜੇ ਇਹ 125 ਦੇ ਮਤਲਬ।
ਅੱਛਾ, 125 ਦਾ ਸੂਟ ਆ।
ਸੂਟ, ਹਾਂ।
ਠੀਕ ਹੈ ਜੀ।
ਦੇਖੋ, ਆਹ ਨਾਈਟ ਸੂਟ ਲਈ ਆ ਅਗਰ।
ਆਹ ਨਾਈਟ ਸੂਟ ਆ ਗਿਆ ਜੀ।
ਬਣਾਉਣਾ ਹੁੰਦਾ ਜਾਂ ਆਰਾਮ ਕਾਟਨ, ਪਿਓਰ ਕਾਟਨ ਤੇ।
ਠੀਕ ਆ।
ਆਪਣੇ ਲਈ ਕੁੜਤੀਆਂ ਦੇ ਵੀ ਮਿਲ ਜਾਂਦੇ ਨੇ, ਜਿਵੇਂ ਆਹ ਪਿਓਰ ਮਸਲੀਨ ਤੇ ਹੈ ਇਹ।
ਇਹਦਾ ਕੀ ਰੇਟ ਹੈ ਵੀਰੇ?
ਇਹ ਵੀਰੇ ਸਿਰਫ 100 ਰੁਪਏ ਦੀ ਕੁੜਤੀ।
ਠੀਕ ਹੈ ਜੀ, ਇਹ 100।
ਇਹ 200, 250, 250 ਰੁਪਏ ਦੀ। ਉਹ 200 ਦਾ ਸੂਟ ਜੀ। ਤੇ ਆਪਣੇ ਲਈ ਐਵੇਂ ਕੁੜਤੀਆਂ ਦੇਖੋ, ਇਹ ਲੀਲਨ ਦੀ ਕੁੜਤੀ ਹੈ, ਇਹਦੇ ਤੇ ਬਣਿਆ ਹੋਇਆ ਤਿੰਨ ਪੀਸਾਂ, ਫਰੰਟ ਬੈਕ ਨਾਲ ਬਾਜ਼ੂ। ਕੁੜਤੀ ਐ ਮਰਜ਼ੀ ਤਿਆਰ ਕਰਾ ਲਓ, ਡਿਜ਼ਾਈਨ ਇੱਕ ਤੋਂ ਇੱਕ ਵੀਰੇ, ਜਿਵੇਂ ਮਰਜ਼ੀ।
ਲਓ।
ਤੁਸੀਂ ਸਾਡੇ ਲਵੋ, ਜਿਹੜਾ ਮਰਜ਼ੀ ਲਵੋ, ਤੁਹਾਨੂੰ ਐਸੇ ਰੇਟ ਮਿਲਣਗੇ ਇਨਸ਼ਾਅੱਲਾ, ਤੁਹਾਨੂੰ ਮਾਰਕੀਟ 'ਚ ਵੀ ਨਹੀਂ ਮਿਲਣੇ ਕਿਤੇ। ਆ ਲਓ, ਪ੍ਰਿੰਟ ਦੇਖੋ, ਕੋਈ 30 ਰੁਪਏ ਮੀਟਰ ਹੈ, ਕੋਈ 40 ਰੁਪਏ, ਕੋਈ 50 ਰੁਪਏ ਮੀਟਰ ਹੈ।
ਪਲੇਨ ਚ ਵੀ ਹੈਗੇ ਆਪਣੇ ਕੋਲ।
ਆ ਪਲੇਨ ਆ ਗਏ।
ਆ ਦੇਖੋ, ਹੁਣ ਆਪਣੇ ਲਵੇ ਆ ਲੀਲਨ ਹੈ ਵੀਰੇ। ਇਹ ਮੁੰਬਈ ਮਿਲ ਡਾਈਂਗ ਦੀ ਲੀਲਨ ਹੈ, ਜਿਹਨੂੰ ਮਰਜ਼ੀ ਚੈੱਕ ਕਰਾ ਲਿਓ ਪੂਰੇ ਕਿਤੇ, ਨਾ ਕਿਤੇ ਜਾਵੇ ਨਾ, ਲਫਣ ਵਾਲੀ ਹੈ, ਲਫਣ ਵਾਲੀ। ਆ ਦੇਖੋ, ਇਹਨਾਂ ਜ਼ਮੀਨ ਆਸਮਾਨ ਦਾ ਫਰਕ ਹੈ। ਉਹਨੇ ਰਾਜਸਥਾਨੀ ਹੈ, ਇਹ ਧੋਏ ਤੇ ਇਹਦਾ ਥੋੜਾ ਜਿਹਾ ਉਹ ਹੁੰਦਾ ਹੁੰਦਾ, ਪਰ ਆ ਮੁੰਬਈ ਮਿਲ ਡਾਈਂਗ ਹੈ, ਚਾਹੇ ਕੁੜਤਾ ਪਜਾਮਾ ਬਣਾ ਲਓ, ਚਾਹੇ ਇਹਦਾ ਤੁਸੀਂ ਸੂਟ ਬਣਾ ਲਓ, ਚਾਹੇ ਮਰਜ਼ੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਵੀਰੇ?
ਵੀਰੇ ਬਸ 200 ਦਾ, 250 ਦਾ ਸੂਟ ਹੈ। ਲੀਲਨ ਚ ਦੋ ਤਿੰਨ ਕੁਆਲਿਟੀਆਂ ਹੁੰਦੀਆਂ ਨੇ, ਉਹ ਹਿਸਾਬ ਚ।
ਉਹ ਹਿਸਾਬ ਨਾਲ।
ਮਾਰਕੀਟ ਨਾਲੋਂ ਘੱਟ।
ਮਾਰਕੀਟ ਨਾਲੋਂ ਘੱਟ ਨੇ।
ਲਓ।
ਠੀਕ ਹੈ ਜੀ।
ਡਨ ਬਾਈ ਉਹਦਾ। ਆ ਲਓ ਵੀਰੇ, ਆਪਣੇ ਲਵੇ ਔਰਗੰਜਾ, ਨੈਟ, ਚਾਹੇ ਇਹਦਾ ਦੁਪੱਟਾ ਬਣਾਓ, ਚਾਹੇ ਫਰਾਕ ਬਣਾਓ, ਚਾਹੇ ਸੂਟ ਬਣਾਓ। ਆ ਲਓ ਦੇਖੋ, ਇਹ ਤੁਹਾਨੂੰ ਆਪਣੇ ਲਵੇ ਦੁਕਾਨ ਤੇ ਵੀ ਅਵੇਲੇਬਲ ਹੋ ਸਕਦੇ ਨੇ, ਕਲਰ ਇੱਕ ਤੋਂ ਇੱਕ। ਇਹ 'ਚ ਨੈਟ ਹੈ, ਔਰਗੰਜਾ, ਐਵੇਂ ਵਰਕ ਵਾਲੇ। ਆਪਣੇ ਲਵੇ ਇਕੱਠਾ ਸਟਾਕ ਆਂਦਾ ਫੈਕਟਰੀ ਦਾ। 30 ਰੁਪਏ, 40 ਰੁਪਏ, 50 ਰੁਪਏ ਮੀਟਰ, 200, 250, 300, 400 ਦੇ ਸੂਟ ਤਿਆਰ ਕਰਕੇ ਲੈ ਜਾਓ। ਆਹ ਸ਼ਾਈਨਿੰਗ ਵਾਲਾ ਪਾਰਟੀ ਵੇਅਰ ਸੌਦੇ।
ਓਕੇ।
ਪੀਸ ਵੀ ਅਵੇਲੇਬਲ ਨੇ ਇਹਦੇ, ਸੂਟ ਵੀ, ਪਰ ਇਸ ਟਾਈਮ ਪੀਸ ਨੇ, ਪਰ ਸ਼ਾਪ ਤੇ ਆਪਾਂ ਨੂੰ ਬੜੇ ਸੂਟ ਵੀ ਮਿਲ ਜਾਣਗੇ। ਆ ਵਾਈਟ ਮਾਲ ਪਿਓਰ ਦਾ ਜਿਹੜਾ 200, 300-300 ਰੁਪਏ ਮੀਟਰ ਹੁੰਦਾ, ਉਹ ਸਿਰਫ 20 ਰੁਪਏ ਦਾ, 30 ਰੁਪਏ ਦਾ, 50 ਰੁਪਏ ਦਾ ਪੀਸ ਐਵੇਂ।
ਲਓ ਜੀ।
ਇਹ ਪਿਓਰ ਦਾ ਮਾਲ ਹੈ।
ਠੀਕ ਆ।
ਤੇ ਉਸ ਤੋਂ ਬਾਅਦ ਆਪਣੇ ਲਵੇ ਆਉਂਦੀ ਹੈ ਸਾਟਨ ਸ਼ਾਈਨਿੰਗ। ਸਾਟਨ ਸ਼ਾਈਨਿੰਗ ਆ ਦੇਖੋ, ਪ੍ਰਿੰਟ ਚੈੱਕ ਕਰੋ ਇੱਕ ਤੋਂ ਇੱਕ।
ਲਓ ਜੀ।
ਐਕਸਪੋਰਟ ਵਾਲੇ ਪ੍ਰਿੰਟ ਨੇ, ਕੋਈ ਐਵੇਂ ਨਹੀਂ ਉਹ।
ਲਓ ਜੀ।
ਵੀਰੇ ਪੀਸ ਚੱਕ ਕੇ ਸਾਹਮਣੇ ਪਏ।
ਪ੍ਰਿੰਟ ਚੈੱਕ ਕਰੋ ਜੀ, ਘੈਂਟ ਪ੍ਰਿੰਟ ਪੂਰੇ।
ਆਪਣੇ ਆ ਦੇਖੋ, ਆਹ ਕਰੇਬ ਹੈ। ਇਹ ਕਰੇਬ ਦੇ ਸੂਟ ਆ ਜਾਂਦੇ ਨੇ। ਹੁਣ ਆਹ ਪਏ ਨੇ ਪਲੇਨ ਨੇ, ਕੋਈ ਸੰਟੂਨ ਹੈ, ਕੋਈ ਟਾਫਟਾ। ਇਹ ਸਲਵਾਰਾਂ ਲਈ, ਅੰਡਰ ਸ਼ਰਟਾਂ ਲਈ ਜਾਂ ਅੰਡਰ ਕੱਪੜੇ ਲਾਏ ਨੇ। ਪਿਓਰ ਵਰਕ ਵਾਲੀ ਕਰੇਬ, ਗਾਰੰਟੀ ਹੈ, ਚਾਹੇ 10,000 ਦਾ ਵਰਕ ਕਰਾ ਲਿਓ ਉਹਦੇ ਤੇ। ਫਿਰ ਉਸ ਤੋਂ ਬਾਅਦ ਆਪਣੇ ਲਈ ਆ ਜਾਂਦੇ ਕੋਟਨ ਲੀਲਨ। ਆ ਲਓ।
ਆ ਲਓ, ਪ੍ਰਿੰਟ ਚੈੱਕ ਕਰੋ।
ਲਓ ਜੀ।
ਪ੍ਰਿੰਟ ਦੇਖੋ ਵਧੀਆ ਜੀ, ਕੁਆਲਿਟੀ ਵੀ ਵਧੀਆ। ਬਾਕੀ ਬਾਈ ਦੱਸੇ ਰਿਹਾ।
ਅੱਛਾ, ਆਹ ਦੇਖੋ, ਪ੍ਰਿੰਟ ਦਿਖਾਉਣਾ ਤੁਹਾਨੂੰ ਮੈਂ। ਆ ਲਓ।
ਲਓ ਜੀ।
ਗਰਮ ਸਲਵਾਰਾਂ ਲੈਣੀਆਂ ਨੇ, ਇਹ ਵੀ ਮਿਲ ਜਾਣਗੀਆਂ, ਜਿਹੜਾ ਮਰਜ਼ੀ ਕਲਰ। ਆ ਲਓ, ਕਲਰ ਦੇ ਸਟਾਕ ਆਪਣੇ ਲਈ ਲਿਮਟ ਨਹੀਂ ਹੁੰਦੇ, ਅਨਲਿਮਟਿਡ ਵਿੱਚ ਵੀ ਆਉਂਦੇ ਨੇ।
ਠੀਕ ਆ।
ਪਿਓਰ ਜਾਰਜੱਟ ਕਰੇਬ ਲੈਣੀ ਹੈ। ਆ ਲਓ, ਕਲਰ ਚੈੱਕ ਕਰੋ।
ਲਓ ਜੀ।
ਚਾਹੇ ਸੂਟ ਬਣਾਓ, ਚਾਹੇ ਸਲਵਾਰ ਬਣਾਓ, ਆ ਲਓ।
ਕਲਰ ਲਗਭਗ ਸਾਰੇ ਹੀ ਮਿਲ ਜਾਣਗੇ ਜੀ।
ਆ ਲਓ, ਇੱਕ ਤੋਂ ਇੱਕ ਵੀਰੇ ਆਪਣੇ ਲਵੇ ਕਲਰ। ਆ ਲਓ।
ਆਹ ਕਲਰ ਚੈੱਕ ਕਰੇ ਸਕਦੇ ਜੀ ਤੁਸੀਂ।
ਬਾਕੀ ਦੇਖੋ ਨਾ, ਬਹੁਤ ਵੱਡੀ ਇਹ ਸੇਲ ਆ।
ਆ ਪਿਓਰ ਔਰਗੰਜਾ ਅਸਲ ਜਿਹੜੀ ਹੁੰਦੀ ਹੈ।
ਓਕੇ।
ਆ ਲਓ।
ਆ ਜਿਹੜੀ ਪਿਓਰ ਔਰਗੰਜਾ ਗਈ।
ਆ ਲਓ, ਇਹ ਪਰ ਲਿਮਟ ਸਟਾਕ ਹੈ ਆਪਣੇ ਲਵੇ। ਆਪਣੇ ਲਵੇ ਹਮੇਸ਼ਾ ਭਰਾ ਜਿਹੜਾ ਕੁਝ ਮਰਜ਼ੀ ਲਵੋ, ਚਾਹੇ ਸੰਡੇ ਮਾਰਕੀਟ 'ਚ ਕਿ ਆਪਣੇ ਲਵੇ ਸ਼ਾਪ ਤੇ ਵਿਜ਼ਿਟ ਕਰੋ,
ਇਹ ਲਿਮਟਿਡ ਆ ਜੀ।
ਨੰਬਰ ਬੋਲ ਦੇ ਆਪਦਾ, ਨੰਬਰ ਬੋਲ ਦੇ।
ਆਪਣੇ ਲਵੇ ਬਸ ਸਟਾਕ ਹੁੰਦਾ ਹੈ। ਨੰਬਰ ਯਾਦ ਰੱਖਿਓ ਮੇਰਾ, 75280 2008,
ਨੰਬਰ ਬੋਲ।
ਲੈ ਵੀ।
ਮਿਊਨਿਸਪਲ ਕਮੇਟੀ, ਲਾਲ ਬਾਜ਼ਾਰ, ਮਲੇਰਕੋਟਲਾ।
ਠੀਕ ਆ।
ਠੀਕ ਹੈ ਜੀ।
ਅੱਗੇ ਤੁਹਾਨੂੰ 100-100 ਰੁਪਏ ਦੇ ਮਿਲ ਜਾਣਗੇ ਸੂਟ ਸਾਰੇ ਆ।
ਕਢਾਈ ਬਹੁਤ ਵਧੀਆ।
ਲਓ ਜੀ, 100 ਰੁਪਏ।
हाँ देखो भाई, ये भी 100 रुपए का सूट है।
ਲਓ ਜੀ।
ਇਹ ਵੀ 100 ਰੁਪਏ ਦਾ। 100 ਰੁਪਏ ਦਾ ਸੂਟ।
ਇਹ ਵੀ 100 ਰੁਪਏ ਦਾ। Okay okay.
100 ਰੁਪਏ ਦਾ ਸੂਟ ਹੀ ਇਹ ਵੀ।
ਲਓ ਜੀ।
ਬਹੁਤ ਵਧੀਆ ਕੁਆਲਿਟੀ।
Okay okay.
इसमें कलर मिल जाएगा और आपको ਕਲਰ ਇਹ ਚ ਬਾਈ ਕਹਿੰਦਾ ਹੋਰ ਮਿਲ ਜਾਣਗੇ।
ਠੀਕ ਆ, ਠੀਕ ਆ। ਜਿਵੇਂ ਉਹ ਦੇਖ।
ਔਰ ਚੈੱਕ ਕਰੋ ਕਲਰ।
ਲੈ ਵੀ, ਆਓ ਦੇਖ। ਲੈ ਵੀ, 100 100 ਰੁਪਏ ਦੇ।
ਕਲਰ ਇਹ ਚ ਕਈ ਮਿਲ ਜਾਣਗੇ ਜੀ। 100-100 ਰੁਪਏ ਦੇ ਇਹ ਸੂਟ ਤੁਹਾਨੂੰ ਮਿਲ ਜਾਣਾ। सूट बना लो, फ्रॉक बना लो, 100 रुपए का पीस।
ਤੇ ਆਹ ਦੇ ਅੱਗੇ ਕੱਟ ਵੀ। ਕਿਹੜਾ ਕੱਪੜਾ ਇਹ? ਬਰੋਕਟ। ਲਓ ਜੀ। ਤੇ 50 ਰੁਪਏ ਦਾ ਪੀਸ ਆਹ, 20 ਰੁਪਏ।
20 ਰੁਪਏ, ਜਿਹੜਾ ਮਰਜ਼ੀ ਲੈ ਲਓ ਜੀ।
ਓਕੇ ਓਕੇ। ਤੇ ਆਹ 20 ਰੁਪਏ ਆ ਗਿਆ ਨਾ, ਤੇ ਉਹ 100 ਰੁਪਏ। ਉਹ ਚੱਕ ਕੇ ਦਿਖਾਈ ਮਾੜਾ ਜਿਹਾ ਉਹ। ਲੈ, ਇਹ 100 ਰੁਪਏ ਦਾ।
100 रुपए का जी, 5 मीटर पूरा।
ਠੀਕ ਆ।
5 ਮੀਟਰ 100 ਰੁਪਏ ਦਾ ਜੀ, ਪੂਰਾ ਸੂਟ ਫੁੱਲ ਬਣ ਜੂਗਾ ਜੀ ਇਹਦਾ।
ਓਕੇ ਓਕੇ। ਲਓ ਵੀ, 100 ਰੁਪਏ ਦਾ।
ਵਧੀਆ ਸੂਟ।
ਬਾਕੀ ਬਹੁਤ ਠੀਕ ਆ। ਤੇ ਆਹ 20 ਰੁਪਏ ਦਾ।
100 रुपए, 100 रुपए।
ਲਓ ਜੀ।
20 ਰੁਪਏ ਦੁਪੱਟਾ, ਵਾਈਟ ਦੁਪੱਟਾ 20 ਰੁਪਏ ਦਾ।
ਠੀਕ ਆ, ਵਾਈਟ ਦੁਪੱਟਾ 20 ਰੁਪਏ ਦਾ ਜੀ।
20 ਰੁਪਏ ਦਾ ਦੁਪੱਟਾ।
ਠੀਕ ਆ ਜੀ। ਆਹ 20 ਰੁਪਏ ਦਾ ਜਿਵੇਂ ਹੈ, ਆਹ 20 ਰੁਪਏ ਦਾ।
20 ਰੁਪਏ ਦੁਪੱਟਾ ਬਾਈ, ਬੜੇ ਬਿਲਕੁਲ।
ਲਓ ਵੀ, 20 ਰੁਪਏ ਦਾ। ਓਕੇ ਓਕੇ। ਲਓ ਵੀ।
ਰੁਪਏ ਮੀਟਰ ਵਾਲਾ ਆ ਗਿਆ ਜੀ।
ਲਓ ਵੀ, 70 ਰੁਪਏ ਮੀਟਰ ਕਾਟ ਪੀਸ। ਤੇ ਬਾਕੀ ਐਵੇਂ ਬਹੁਤ ਸਾਰੀ ਵਾਈਟ ਕਲੈਕਸ਼ਨ ਮਿਲ ਜੂ ਨਾ।
ਆ ਵੀ 40 ਰੁਪਏ, ਆ ਵੀ 40 ਰੁਪਏ ਮੀਟਰ ਤੇ ਤੁਹਾਨੂੰ ਇਹ ਮਿਲ ਜਾਣਾ।
ਆਹ 40 ਰੁਪਏ। ਲੈ।
ਕੁਆਲਿਟੀ ਚੈੱਕ ਕਰੋ, ਵਧੀਆ ਕੁਆਲਿਟੀ ਆ ਰੇਟ ਦੇ ਹਿਸਾਬ ਨਾਲ।
ਲਓ ਵੀ। ਆਹ 60 ਰੁਪਏ ਦਾ।
ਆ 60 ਰੁਪਏ ਦਾ ਪੀਸ ਮਿਲ ਜਾਣਾ ਜੀ ਤੁਹਾਨੂੰ ਇਹ।
ਲਓ ਵੀ। ਤੇ
ਤੇ ਇੱਧਰ ਦੇਖੋ ਆਹ
ਬਾਕੀ ਆਹ ਦੇਖੋ ਸਾਰਾ ਨਾ, ਤੇ ਆਹ ਜਾਲੀ ਵਾਲੇ ਪਏ ਨੇ ਜਿਵੇਂ। ਲਓ ਵੀ।
70 ਰੁਪਏ ਮੀਟਰ ਅਲੱਗ ਅਲੱਗ
ਤੇ ਉਹ ਪਏ ਨੇ ਜਾਲੀ ਵਾਲੇ ਜਿਵੇਂ ਸਾਰੇ 100 ਰੁਪਏ ਦੇ, 100 ਰੁਪਏ ਦੇ ਐਂ ਮਿਲ ਜਾਣੇ ਤੁਹਾਨੂੰ।
ਔਰਗੰਜਾ ਚ ਵੀ ਮਿਲ ਜਾਣਾ 100 ਰੁਪਏ ਪੀਸ
ਲਓ, ਇਹ ਵੈਲਵਟ ਆ ਗਿਆ, 300 ਦਾ ਸੂਟ।
ਵੈਲਵਟ ਦੇ ਕਲਰ ਵੀ ਚੈੱਕ ਕਰ ਸਕਦੇ ਹੋ।
ਵੈਲਵਟ 300 ਰੁਪਏ। ਤੇ ਆ ਇੱਧਰ ਲੀਲਣ ਪਿਆ। ਲਓ ਵੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸੰਡੇ ਸੇਲ ਦਿਖਾਈ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।